ਉੱਨੀ ਸਾਲ ਸੀ, ਅਵਿਨਾਸ਼ ਨਾਮ ਸੀ।
ਤੇ ਕੀ ਹੋਇਆ ਜੀ?
ਇਹ ਘਰੇ ਬੈਠਾ ਕਹੀ ਜਾਂਦਾ ਰਹਿੰਦਾ, ਮੈਨੂੰ ਕੰਮ ਨਹੀਂ ਮਿਲਦਾ, ਮੈਂ ਕੰਮ ਕਰਨਾ ਵਾਂ। ਫੇਰ ਮੁੜ ਕੇ ਮੋਟਰਸਾਈਕਲਾਂ ਦਾ ਸਿੱਖਣ ਲੱਗ ਪਿਆ ਜੀ। ਮੋਟਰਸਾਈਕਲਾਂ ਤੋਂ ਬਾਅਦ ਘਰੇ ਬੈਠਾ ਰਹਿੰਦਾ, ਲੜਦਾ ਰਹਿੰਦਾ ਮਾੜੀ ਮਾੜੀ ਗੱਲ ਤੇ ਹਾਰ ਕੇ ਨਾਲ। ਮੁੜ ਕੇ ਫਿਰ
ਤੇ
ਪਤਾ ਨਹੀਂ ਲੱਗਿਆ ਅੱਜ, ਮੈਂ ਤੇ ਕੰਮ ਤੇ ਸੀ ਜੀ ਦਿਹਾੜੀ ਤੇ।
ਉਹ ਹੈਂਗਿੰਗ ਲੱਗਦੀ ਹੈ ਜੀ, ਸੁਸਾਈਡ ਬਾय ਹੈਂਗਿੰਗ। ਇਹਦੇ ਵਿੱਚ ਪੇਸ਼ੈਂਟ ਇੱਕ ਉੱਨੀ ਸਾਲ ਦਾ ਆਇਆ ਸਾਡੇ ਕੋਲ ਮਾਛੀਵਾੜੇ ਤੋਂ। ਪੇਸ਼ੈਂਟ ਦਾ ਨਾਮ ਹੈਗਾ ਅਵਿਨਾਸ਼ ਸਨ of Darshan Singh.
ਤੇ ਪ੍ਰੋਬਰਟੀ ਹੈ ਇਹਦੀ ਜਾਂ
ਹਾਂਜੀ, ਸਾਡੇ ਕੋਲ ਬ੍ਰੌਡ ਡੈਡ ਸੀਗਾ।
ਕੌਣ ਤੁਹਾਡਾ?
ਮੇਰਾ ਨਾਮ ਦਰਸ਼ਨ ਲਾਲ ਜੀ।
ਇਹ ਕਿਹੜੇ ਜਗ੍ਹਾ ਤੋਂ?
ਮਾਛੀਵਾੜਾ ਸਾਹਿਬ ਤੋਂ ਜੀ।
ਤੁਹਾਡਾ ਕਿਹੜਾ ਮਹੱਲਾ?
ਮਹੱਲਾ ਜੀ ਕਿਹੜਾ, ਗੁਰੂ ਨਾਨਕ ਮਹੱਲਾ।
ਗੁਰੂ ਨਾਨਕ ਮਹੱਲਾ।
ਹਾਂਜੀ।
ਤੇ ਕੀ ਹੋਇਆ ਜੋ ਅੱਜ ਜਿਹੜਾ ਹੋਇਆ? ਤੁਹਾਡਾ ਬੇਟਾ ਸੀ ਉਹ?
ਇਹ ਹਾਂਜੀ, ਮੇਰਾ ਲੜਕਾ ਸੀ।
ਕੀ ਕਿੰਨੀ ਉਮਰ ਹੈ, ਕੀ ਨਾਮ ਸੀ ਉਹਦਾ?
ਉੱਨੀ ਸਾਲ ਸੀ, ਅਵਿਨਾਸ਼ ਨਾਮ ਸੀ।
ਤੇ ਕੀ ਹੋਇਆ ਜੀ?
ਇਹ ਘਰੇ ਬੈਠਾ ਕਹੀ ਜਾਂਦਾ ਰਹਿੰਦਾ, ਮੈਨੂੰ ਕੰਮ ਨਹੀਂ ਮਿਲਦਾ, ਮੈਂ ਕੰਮ ਕਰਨਾ ਵਾਂ। ਫੇਰ ਮੁੜ ਕੇ ਮੋਟਰਸਾਈਕਲਾਂ ਦਾ ਸਿੱਖਣ ਲੱਗ ਪਿਆ ਜੀ। ਮੋਟਰਸਾਈਕਲਾਂ ਤੋਂ ਬਾਅਦ ਘਰੇ ਬੈਠਾ ਰਹਿੰਦਾ, ਲੜਦਾ ਰਹਿੰਦਾ ਮਾੜੀ ਮਾੜੀ ਗੱਲ ਤੇ ਹਾਰ ਕੇ ਨਾਲ। ਮੁੜ ਕੇ ਫਿਰ
ਤੇ
ਪਤਾ ਨਹੀਂ ਲੱਗਿਆ ਅੱਜ, ਮੈਂ ਤੇ ਕੰਮ ਤੇ ਸੀ ਜੀ ਦਿਹਾੜੀ ਤੇ।
ਤੇ ਹੋਇਆ ਕੀ ਸੀਗਾ?
ਹੋਇਆ ਕੁਛ ਵੀ ਨਹੀਂ ਜੀ, ਘਰੇ ਤੇ ਕੋਈ ਗੱਲ ਨਹੀਂ ਹੋਈ ਸਾਡੀ।
ਤੇ ਲਹਿਦਾ ਕਮਰੇ 'ਚ ਬੈਠਾ ਸੀ?
ਨਾ ਜੀ ਨਾ, ਇੱਥੇ ਆਪਣੇ ਭਰਜਾਈ ਕੋਲ ਬੈਠਾ ਸੀ, ਆਪਣੀ ਭਰਜਾਈ ਕੋਲ ਬੈਠਾ ਬੈਠਾ ਉੱਧਰ ਚਲੇ ਗਿਆ ਦੂਏ ਕਮਰੇ 'ਚ ਨਾਲ ਦੇ।
ਤੇ ਕਿਵੇਂ ਇਹਨੇ ਜਿਹੜੀ ਸੁਸਾਈਡ ਕੀਤੀ ਹੈ, ਕਿਵੇਂ ਕੀਤੀ ਹੈ?
ਇਹਦੇ ਕੋਈ ਪਤਾ ਹੀ ਨਹੀਂ ਜੀ ਸਾਨੂੰ ਤੇ ਕੋਈ ਪਤਾ ਹੀ ਨਹੀਂ ਸੀ ਇਸ ਗੱਲ ਦਾ। ਪਤਾ ਹੁੰਦਾ ਤੇ ਫਿਰ ਸਾਨੂੰ ਕੋਈ ਵੀ ਆਹ ਗੱਲ ਕਰਨੀ ਹੈ। ਮੈਂ ਸਵੇਰੇ ਕੰਮ ਤੇ ਗਿਆ ਜੀ।
ਇਹਨੇ ਫਾਹਾ ਲਿਆ?
ਨਹੀਂ, ਪ- ਪਤਾ ਨਹੀਂ ਮੈਨੂੰ ਇਸ ਗੱਲ ਦਾ ਤੇ ਮੈਨੂੰ ਪਤਾ ਹੀ ਨਹੀਂ ਅਜੇ ਮੈਂ ਤੇ ਘਰ ਜਾ ਕੇ ਵੀ ਨਹੀਂ ਵੜਿਆ।
Doctor Manpreet Kaur, medical officer, civil hospital Samrala.
ਤੇ ਆਉਂਦਾ Madam, ਇੱਕ ਸੁਸਾਈਡ ਕੀਤੀ, ਕੀ ਹੈ ਜੀ ਮਾਮਲਾ?
ਉਹ ਹੈਂਗਿੰਗ ਲੱਗਦੀ ਹੈ ਜੀ, ਸੁਸਾਈਡ ਬਾय ਹੈਂਗਿੰਗ। ਇਹਦੇ ਵਿੱਚ ਪੇਸ਼ੈਂਟ ਇੱਕ ਉੱਨੀ ਸਾਲ ਦਾ ਆਇਆ ਸਾਡੇ ਕੋਲ ਮਾਛੀਵਾੜੇ ਤੋਂ। ਪੇਸ਼ੈਂਟ ਦਾ ਨਾਮ ਹੈਗਾ ਅਵਿਨਾਸ਼ ਸਨ of Darshan Singh.
ਤੇ ਪ੍ਰੋਬਰਟੀ ਹੈ ਇਹਦੀ ਜਾਂ
ਹਾਂਜੀ, ਸਾਡੇ ਕੋਲ ਬ੍ਰੌਡ ਡੈਡ ਸੀਗਾ।
ਸਰ, ਸੁਸਾਈਡ ਦਾ ਕੀ ਮਾਮਲਾ ਜੀ ਇਹ?
ਉਹਦੀ ਮਾਤਾ ਨੇ ਸਾਡੇ ਕੋਲ ਬਿਆਨ ਲਿਖਾਇਆ ਜੀ ਅੱਜ ਆ ਕੇ। ਹੁਣ ਮਤਲਬ ਕਰੀਬ ਪੰਜ ਕੁ ਵਜੇ।
ਹਾਂਜੀ। ਹੂੰ।
ਉਹਦੀ ਮਾਂ ਨੂੰ ਹੈ ਸਰੋਜ ਰਾਣੀ, ਘਰ ਵਾਲੇ ਨੂੰ ਹੈਗਾ ਦਰਸ਼ਨ ਲਾਲ।
ਜੀ। ਅੱਛਾ ਜੀ।
ਬੇਟੇ ਦੀ ਉਮਰ ਹੈਗੀ ਉੱਨੀ ਸਾਲ, ਅਵਿਨਾਸ਼ ਦੀ।
ਜੀ।
ਉਹ ਕਹਿੰਦੀ ਵੀ ਮਤਲਬ ਸੱਤਵੀਂ ਕਲਾਸ ਪਾਸ ਦਾ, ਉਹਦੇ ਬਾਅਦ ਕਹਿੰਦੀ ਉਹ ਵਿਹਲਾ ਰਹਿੰਦਾ, ਉਹਨੂੰ ਕੰਮ ਕਾਰ ਨਹੀਂ ਮਿਲਦਾ ਤਾ।
ਹੂੰ।
ਉਹਦੀ ਉਹ ਟੈਨਸ਼ਨ 'ਚ ਦਾ ਟੈਨਸ਼ਨ ਕਰਨ ਦੇ ਵਿੱਚ ਘਰ ਦੇ ਵਿੱਚ ਚੁੱਪਚਾਪ ਹੀ ਰਹਿੰਦਾ ਤਾ ਉਹ। ਚੁੱਪ ਪਹਿਲਾਂ ਕਹਿੰਦੀ ਮੇਰੇ ਕੋਲ ਚਾਹ ਪਾਣੀ ਪੀਤਾ, ਉਹਦੇ ਬਾਅਦ ਕਹਿੰਦੀ ਵੀ ਮੈਂ ਗਿਆਰਾਂ ਕੁ ਵਜੇ ਕਰੀਬ ਆਪਣੇ ਗਈ ਕਮਰੇ 'ਚ, ਤਾਂ ਉਹਨੂੰ ਦੇਖਿਆ ਗਲ 'ਚ ਚੁੰਨੀ ਪਾਈ ਵੀ ਸੀ, ਪੱਖੇ ਦੇ ਕੁੰਡੀ ਨਾਲ ਲੰਮ ਗਿਆ ਮਤਲਬ।
ਕੋਈ ਸੁਸਾਈਡ ਨੋਟ ਵੀ ਮਿਲਿਆ ਜੀ?
ਸਟੂਡੈਂਟ ਨਾਲ ਕੋਈ ਨਹੀਂ ਮਿਲਿਆ ਜੀ।
ਕੋਈ ਕੀ ਕਦੀ ਕਿਹੜੀ ਧਾਰਾ ਤਹਿਤ ਕਾਰਵਾਈ ਕੀਤੀ ਜਾ ਰਹੀ ਜੀ?
ਉਹ ਇੱਕ ਸੌ ਇੱਕ ਸੌ ਚੁਹੱਤਰ ਸੀ ਆਰ ਪੀ ਦੀ ਧਾਰਾ ਨਾਲ ਵੀ ਕੀ ਕੋਈ ਕਿਸੇ ਦਾ ਕਸੂਰ ਨਹੀਂ ਹੈ, ਮਤਲਬ ਉਹ ਕਹਿੰਦੀ ਵੀ ਇੱਦਾਂ ਦਾ ਗੱਲ ਟੈਨਸ਼ਨ ਦੀ ਟੈਨਸ਼ਨ ਦੀ ਹਾਲਾਤ ਨਾਲ ਉਹਦੀ ਡੈਥ ਹੋਈ।
ਉੱਨੀ ਸਾਲ ਸੀ, ਅਵਿਨਾਸ਼ ਨਾਮ ਸੀ।
ਤੇ ਕੀ ਹੋਇਆ ਜੀ?
ਇਹ ਘਰੇ ਬੈਠਾ ਕਹੀ ਜਾਂਦਾ ਰਹਿੰਦਾ, ਮੈਨੂੰ ਕੰਮ ਨਹੀਂ ਮਿਲਦਾ, ਮੈਂ ਕੰਮ ਕਰਨਾ ਵਾਂ। ਫੇਰ ਮੁੜ ਕੇ ਮੋਟਰਸਾਈਕਲਾਂ ਦਾ ਸਿੱਖਣ ਲੱਗ ਪਿਆ ਜੀ। ਮੋਟਰਸਾਈਕਲਾਂ ਤੋਂ ਬਾਅਦ ਘਰੇ ਬੈਠਾ ਰਹਿੰਦਾ, ਲੜਦਾ ਰਹਿੰਦਾ ਮਾੜੀ ਮਾੜੀ ਗੱਲ ਤੇ ਹਾਰ ਕੇ ਨਾਲ। ਮੁੜ ਕੇ ਫਿਰ
ਤੇ
ਪਤਾ ਨਹੀਂ ਲੱਗਿਆ ਅੱਜ, ਮੈਂ ਤੇ ਕੰਮ ਤੇ ਸੀ ਜੀ ਦਿਹਾੜੀ ਤੇ।
ਉਹ ਹੈਂਗਿੰਗ ਲੱਗਦੀ ਹੈ ਜੀ, ਸੁਸਾਈਡ ਬਾय ਹੈਂਗਿੰਗ। ਇਹਦੇ ਵਿੱਚ ਪੇਸ਼ੈਂਟ ਇੱਕ ਉੱਨੀ ਸਾਲ ਦਾ ਆਇਆ ਸਾਡੇ ਕੋਲ ਮਾਛੀਵਾੜੇ ਤੋਂ। ਪੇਸ਼ੈਂਟ ਦਾ ਨਾਮ ਹੈਗਾ ਅਵਿਨਾਸ਼ ਸਨ of Darshan Singh.
ਤੇ ਪ੍ਰੋਬਰਟੀ ਹੈ ਇਹਦੀ ਜਾਂ
ਹਾਂਜੀ, ਸਾਡੇ ਕੋਲ ਬ੍ਰੌਡ ਡੈਡ ਸੀਗਾ।
ਕੌਣ ਤੁਹਾਡਾ?
ਮੇਰਾ ਨਾਮ ਦਰਸ਼ਨ ਲਾਲ ਜੀ।
ਇਹ ਕਿਹੜੇ ਜਗ੍ਹਾ ਤੋਂ?
ਮਾਛੀਵਾੜਾ ਸਾਹਿਬ ਤੋਂ ਜੀ।
ਤੁਹਾਡਾ ਕਿਹੜਾ ਮਹੱਲਾ?
ਮਹੱਲਾ ਜੀ ਕਿਹੜਾ, ਗੁਰੂ ਨਾਨਕ ਮਹੱਲਾ।
ਗੁਰੂ ਨਾਨਕ ਮਹੱਲਾ।
ਹਾਂਜੀ।
ਤੇ ਕੀ ਹੋਇਆ ਜੋ ਅੱਜ ਜਿਹੜਾ ਹੋਇਆ? ਤੁਹਾਡਾ ਬੇਟਾ ਸੀ ਉਹ?
ਇਹ ਹਾਂਜੀ, ਮੇਰਾ ਲੜਕਾ ਸੀ।
ਕੀ ਕਿੰਨੀ ਉਮਰ ਹੈ, ਕੀ ਨਾਮ ਸੀ ਉਹਦਾ?
ਉੱਨੀ ਸਾਲ ਸੀ, ਅਵਿਨਾਸ਼ ਨਾਮ ਸੀ।
ਤੇ ਕੀ ਹੋਇਆ ਜੀ?
ਇਹ ਘਰੇ ਬੈਠਾ ਕਹੀ ਜਾਂਦਾ ਰਹਿੰਦਾ ਮੈਨੂੰ ਕੰਮ ਨਹੀਂ ਮਿਲਦਾ, ਮੈਂ ਕੰਮ ਕਰਨਾ ਵਾ। ਫੇਰ ਮੁੜ ਕੇ ਮੋਟਰਸਾਈਕਲਾਂ ਦਾ ਸਿੱਖਣ ਲੱਗ ਪਿਆ ਜੀ। ਮੋਟਰਸਾਈਕਲਾਂ ਤੋਂ ਬਾਅਦ ਘਰੇ ਬੈਠਾ ਰਹਿੰਦਾ, ਲੜਦਾ ਰਹਿੰਦਾ ਮਾੜੀ ਮਾੜੀ ਗੱਲ ਤੇ ਹਾਰ ਕਿਸੇ ਨਾਲ। ਮੁੜ ਕੇ ਫਿਰ
ਤੇ ਅ-
ਪਤਾ ਨਹੀਂ ਲੱਗਿਆ ਅੱਜ, ਮੈਂ ਤੇ ਕੰਮ ਤੇ ਸੀ ਜੀ, ਦਿਹਾੜੀ ਤੇ।
ਤੇ ਹੋਇਆ ਕੀ ਸੀਗਾ?
ਹੋਇਆ ਕੁਛ ਵੀ ਨਹੀਂ ਜੀ, ਘਰੇ ਤੇ ਕੋਈ ਗੱਲ ਨਹੀਂ ਹੋਈ ਸਾਡੀ।
ਤੇ ਲਹਿਦਾ ਕਮਰੇ 'ਚ ਬੈਠਾ ਸੀ?
ਨਾ ਜੀ ਨਾ, ਇੱਥੇ ਆਪਣੇ ਭਰਜਾਈ ਕੋਲ ਬੈਠਾ ਸੀ, ਆਪਣੀ ਭਰਜਾਈ ਕੋਲ ਬੈਠਾ ਬੈਠਾ ਉੱਧਰ ਚਲੇ ਗਿਆ ਦੂਏ ਕਮਰੇ 'ਚ ਨਾਲ ਦੇ।
ਤੇ ਕਿਵੇਂ ਇਹਨੇ ਜਿਹੜੀ ਸੁਸਾਈਡ ਕੀਤੀ ਹੈ, ਕਿਵੇਂ ਕੀਤੀ ਹੈ?
ਇਹਦੇ ਕੋਈ ਪਤਾ ਹੀ ਨਹੀਂ ਜੀ ਸਾਨੂੰ ਤਾਂ ਕੋਈ ਪਤਾ ਹੀ ਨਹੀਂ ਸੀ ਇਸ ਗੱਲ ਦਾ। ਪਤਾ ਹੁੰਦਾ ਤੇ ਫਿਰ ਸਾਨੂੰ ਕੋਈ ਵੀ ਆਹ ਗੱਲ ਕਰਨੀ। ਮੈਂ ਸਵੇਰੇ ਕੰਮ ਤੇ ਗਿਆ ਜੀ।
ਇਹਨੇ ਫਾਹਾ ਲਿਆ?
ਨਹੀਂ, ਪ- ਪਤਾ ਨਹੀਂ ਮੈਨੂੰ ਇਸ ਗੱਲ ਦਾ, ਤੇ ਮੈਨੂੰ ਪਤਾ ਹੀ ਨਹੀਂ ਅਜੇ ਮੈਂ ਤਾਂ ਘਰ ਜਾ ਕੇ ਵੀ ਨਹੀਂ ਵੜਿਆ।
Doctor Manpreet Kaur, medical officer, civil hospital Samrala.
ਤੇ ਆਉਂਦਾ Madam, ਇੱਕ ਸੁਸਾਈਡ ਕੀਤੀ ਕੀ ਹੈ ਜੀ ਮਾਮਲਾ?
ਉਹ ਹੈਂਗਿੰਗ ਲੱਗਦੀ ਹੈ ਜੀ, ਸੁਸਾਈਡ ਬਾय ਹੈਂਗਿੰਗ। ਇਹਦੇ ਵਿੱਚ ਪੇਸ਼ੈਂਟ ਇੱਕ ਉੱਨੀ ਸਾਲ ਦਾ ਆਇਆ ਸਾਡੇ ਕੋਲ ਮਾਛੀਵਾੜੇ ਤੋਂ। ਪੇਸ਼ੈਂਟ ਦਾ ਨਾਮ ਹੈਗਾ ਅਵਿਨਾਸ਼ ਸਨ of Darshan Singh.
ਤੇ ਪ੍ਰੋਪਰਟੀ ਹੈ ਇਹਦੀ ਜਾਂ
ਹਾਂਜੀ, ਸਾਡੇ ਕੋਲ ਬ੍ਰੌਡ ਡੈਡ ਸੀਗਾ।
ਸਰ, ਸੁਸਾਈਡ ਦਾ ਕੀ ਮਾਮਲਾ ਜੀ ਇਹ?
ਉਹਦੀ ਮਾਤਾ ਨੇ ਸਾਡੇ ਕੋਲ ਬਿਆਨ ਲਿਖਾਇਆ ਜੀ ਅੱਜ ਆ ਕੇ ਹੁਣ ਮਤਲਬ ਕਰੀਬ ਪੰਜ ਕੁ ਵਜੇ।
ਹਾਂਜੀ। ਹੂੰ।
ਉਹਦੀ ਮਾਂ ਨੂੰ ਹੈ ਸਰੋਜ ਰਾਣੀ, ਘਰ ਵਾਲੇ ਨੂੰ ਹੈਗਾ ਦਰਸ਼ਨ ਲਾਲ।
ਜੀ। ਅੱਛਾ ਜੀ।
ਬੇਟੇ ਦੀ ਉਮਰ ਹੈਗੀ ਉੱਨੀ ਸਾਲ, ਅਵਿਨਾਸ਼ ਦੀ।
ਜੀ।
ਉਹ ਕਹਿੰਦੀ ਵੀ ਮਤਲਬ ਸੱਤਵੀਂ ਕਲਾਸ ਪਾਸ ਦਾ, ਉਹਦੇ ਬਾਅਦ ਕਹਿੰਦੀ ਉਹ ਵਿਹਲਾ ਰਹਿੰਦਾ, ਉਹਨੂੰ ਕੰਮ ਕਾਰ ਨਹੀਂ ਮਿਲਦਾ ਦਾ।
ਹੂੰ।
ਉਹਦੀ ਉਹ ਟੈਨਸ਼ਨ 'ਚ ਦਾ, ਟੈਨਸ਼ਨ ਕਰਨ ਦੇ ਵਿੱਚ ਘਰ ਦੇ ਵਿੱਚ ਚੁੱਪਚਾਪ ਹੀ ਰਹਿੰਦਾ ਦਾ ਉਹ। ਚੁੱਪ ਪਹਿਲਾਂ ਕਹਿੰਦੀ ਮੇਰੇ ਕੋਲ ਚਾਹ ਪਾਣੀ ਪੀਤਾ, ਉਹਦੇ ਬਾਅਦ ਕਹਿੰਦੀ ਵੀ ਮੈਂ ਗਿਆਰਾਂ ਕੁ ਵਜੇ ਕਰੀਬ ਆਪਣੇ ਗਈ ਕਮਰੇ 'ਚ, ਤਾਂ ਉਹਨੂੰ ਦੇਖਿਆ ਗਲ 'ਚ ਚੁੰਨੀ ਪਾਈ ਵੀ ਸੀ, ਪੱਖੇ ਦੇ ਕੁੰਡੀ ਨਾਲ ਲੰਮ ਗਿਆ ਮਤਲਬ।
ਕੋਈ ਸੁਸਾਈਡ ਨੋਟ ਵੀ ਮਿਲਿਆ ਜੀ?
ਸੂਟਾਂ ਨਾਲ ਕੋਈ ਨਹੀਂ ਮਿਲਿਆ ਜੀ।
ਕੋਈ ਕੀ ਕਦੀ ਕਿਹੜੀ ਧਾਰਾ ਤਹਿਤ ਕਾਰਵਾਈ ਕੀਤੀ ਜਾ ਰਹੀ ਜੀ?
ਉਹ ਇੱਕ ਸੌ ਇੱਕ ਸੌ ਚੁਹੱਤਰ ਸੀ ਆਰ ਪੀ ਦੀ ਧਾਰਾ ਨਾਲ ਕੀਤੀ ਤੇ ਕੋਈ ਕਿਸੇ ਦਾ ਕਸੂਰ ਨਹੀਂ ਹੈ। ਮਤਲਬ ਉਹ ਕਹਿੰਦੀ ਵੀ ਇੱਦਾਂ ਦਾ ਗੱਲ ਟੈਨਸ਼ਨ ਨਹੀਂ, ਟੈਨਸ਼ਨ ਦੀ ਹਾਲਾਤ ਨਾਲ ਉਹਦੀ ਡੈਥ ਹੋਈ।